ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਕਾਲੇਕੇ ਆ ਪਹੁੰਚ ਮਾਨਸਾ ਮੰਡੀ, ਮਾਨਸਾ ਪਸ਼ੂ ਮੰਡੀ ਤੇ। ਮੌਸਮ ਦੀ ਗੱਲ ਕਰੀਏ, ਗਰਮੀ ਦਾ ਟਾਈਮ ਹੈ, ਪਰ ਮੌਸਮ ਮੀਂਹ ਪੈਣ ਤੋਂ ਬਾਅਦ ਚ ਵਧੀਆ ਸੋਹਣਾ ਮੌਸਮ ਹੋਇਆ ਪਿਆ ਜੀ। ਸੋ ਸਵਾਗਤ ਹੈ ਤੁਹਾਡਾ PB19KTV channel ਤੇ ਅਤੇ ਮਾਨਸਾ ਪਸ਼ੂ ਮੰਡੀ ਤੇ, ਹੈ ਨਾ ਜੀ। ਸੋ ਜਿੰਨੇ ਵੀ ਮੇਰੇ ਵੀਰ ਲਾਈਵ ਦੇ ਵਿੱਚ ਜੁੜਨਗੇ, ਜੁੜੀ ਜਾਂਦੇ ਨੇ, ਲਾਈਕ ਤੇ ਸ਼ੇਅਰ ਜ਼ਰੂਰ ਕਰੀ ਚੱਲਿਓ ਵੀਡੀਓ। ਸੋ ਜਿਹੜੇ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਜੀ। ਬਾਕੀ ਸਿਰੇ ਕਮੈਂਟ ਕਰਿਆ ਕਰੋ ਵੀਰੇ, ਕਮੈਂਟ ਦੇ ਵਿੱਚ ਆਪਣਾ ਨਾਮ, ਪਿੰਡ ਜ਼ਰੂਰ ਦੱਸਿਆ ਕਰੋ, ਤਾਂ ਕਿ ਅਗਲੇ ਲਾਈਵ ਦੇ ਵਿੱਚ ਜਾਂ ਇਸੇ ਚੱਲਦੇ ਲਾਈਵ ਦੇ ਵਿੱਚ ਤੁਹਾਡਾ ਨਾਮ ਬੋਲਿਆ ਜਾਵੇ, ਪਤਾ ਲੱਗ ਸਕੇ ਆਪਾਂ ਨੂੰ ਵੀ ਕਿਹੜੇ ਕਿਹੜੇ ਪਿੰਡ ਕਿੱਥੋਂ ਕਿੱਥੋਂ ਬਾਈ ਆਪਣੇ ਦੇਖਦੇ ਨੇ। ਸੋ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਵੀਰ ਜੁੜਿਆ ਜਿਹਨੇ ਲਾਈਕ ਕੀਤਾ, ਸੋ ਦਿਲੋਂ ਧੰਨਵਾਦ ਆ ਤੁਹਾਡਾ ਜੀ। ਆਪਣਾ ਪਿੰਡ, ਨਾਂ ਜ਼ਰੂਰ ਦੱਸਿਆ ਕਰੋ। ਕਿਸ ਤਰ੍ਹਾਂ ਦੀ ਵੀਡੀਓ ਲੱਗਦੀ ਆ ਤੁਹਾਨੂੰ, ਜੇ ਕੋਈ ਕਮੀ ਪੇਸ਼ੀ ਹੁੰਦੀ ਆ ਉਹ ਵੀ ਜ਼ਰੂਰ ਦੱਸਿਆ ਕਰੋ, ਤਾਂ ਕਿ ਆਪਾਂ ਸੋਥੋਂ ਸਿੱਖ ਕੇ, ਹੈ ਨਾ, ਆਪਾਂ ਹੋਰ ਸੁਚੱਜੇ ਢੰਗ ਨਾਲ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਸਕਿਆ ਕਰੀਏ। ਸੋ ਆਪਾਂ ਹੁਣ ਮਾਨਸਾ ਮੰਡੀ ਦੇ ਵਿੱਚ ਪਹੁੰਚਿਆ, ਲਾਈਵ ਤੁਹਾਨੂੰ ਦਿਖਾ ਰਹੇ ਹਾਂ ਜੀ ਇਹ ਤਸਵੀਰਾਂ। ਇਸ ਤੋਂ ਬਾਅਦ ਦੇ ਵਿੱਚ ਆਪਾਂ ਜਿਵੇਂ ਜਿਵੇਂ ਵੀ, ਹੈ ਨਾ, ਵੀਡੀਓ ਬਣਾਵਾਂਗੇ, ਉਸ ਤੋਂ ਬਾਅਦ ਚ ਅਪਲੋਡ ਕਰਦੇ ਹੁੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਹ ਵੀ ਮੱਝ ਤੁਹਾਨੂੰ ਦਿਖਾ ਰਹੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਆ ਭਰਾ ਦਾ? ਹੈ ਜੀ ਟਾਂਡੀਆਂ। ਤੇ ਆਹ ਮੱਝ ਲੈ ਕੇ ਆਏ ਹੋ? ਅੱਛਾ, ਕਿੰਨੇ ਸੂਏ ਦੀ ਹੈ ਵੀਰੇ ਇਹ?
ਚੌਥੇ ਪੰਜਵੇਂ ਸੂਏ।
ਚੌਥੇ ਪੰਜਵੇਂ ਸੂਏ ਦੀ। ਹੁਣ ਬੱਚਾ ਕੀ ਹੈ? ਕੱਟੀ?
ਕੱਟੀ ਹੈ ਵੀਰੇ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
5 ਦਿਨ ਹੋ ਗਏ।
5 ਦਿਨ। ਅੱਛਾ, ਕੀ ਡਿਮਾਂਡ ਰੱਖੀ ਹੈ? ਇੱਕ ਅੱਛਾ, 95 ਜੀ।
95 ਕਰਨਾ। ਹਾਂ।
ਦੁੱਧ ਬਾਈ ਕਿੰਨਾ ਕੁ ਹੈ?
ਦੁੱਧ 10 ਲੀਟਰ।
10 ਲੀਟਰ ਦੁੱਧ ਹੈ। ਲਓ ਜੀ, ਇਸ ਤਰ੍ਹਾਂ ਦੇ ਪਸ਼ੂ ਪਹੁੰਚਦੇ ਨੇ ਨਾ ਮਾਨਸਾ ਮੰਡੀ ਤੇ। ਮਾਰ ਲਓ ਨਜ਼ਰ ਤੁਸੀਂ। ਜੇਕਰ ਕੋਈ ਘਰੇਲੂ ਪਸ਼ੂ ਦੀ ਲੋੜ ਹੈ ਤੁਹਾਨੂੰ ਦੁੱਧ ਵਾਸਤੇ, ਹਨਾ, ਤਾਂ ਮਾਨਸਾ ਮੰਡੀ ਦੇ ਵਿੱਚ ਲਾਜ਼ਮੀ ਪਹੁੰਚਿਆ ਕਰੋ ਜੀ। ਆਪਾਂ ਤੁਰ ਫਿਰ ਕੇ ਸਾਰੀ ਹੀ ਮਾਨਸਾ ਮੰਡੀ ਤੁਹਾਨੂੰ ਕਰਵਾਵਾਂਗੇ ਚੈੱਕ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਸਵੇਰੇ 6 ਵਜੇ ਜਾਂ ਸ਼ਾਮ ਨੂੰ 6 ਵਜੇ ਜਿਹੜੀ ਵੀਡੀਓ ਬਣਾਉਂਦੇ ਆ, ਉਹ ਅਪਲੋਡ ਕਰਦੇ ਆ। ਉਹਨੂੰ ਵੀ ਤੁਸੀਂ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੰਦੇ ਹੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਸ ਤਰ੍ਹਾਂ ਦੀਆਂ ਤੁਸੀਂ ਝੋਟੀਆਂ ਵੀ ਦੇਖ ਸਕਦੇ ਹੋ ਨਾ, ਕਿੰਨੀ ਸੋਹਣੀ ਸੁਨੱਖੀ ਕੂਲੇ ਪਿੰਡੇ ਦੀ ਕੁੰਡੇ ਸਿੰਗਾਂ ਦੀ ਝੋਟੀ ਖੜੀ ਹੈ, ਕੱਟੀ ਖੜੀ ਹੈ ਨਾ, ਤੇ ਇਹਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇੱਥੇ ਲਵੇ ਕੋਈ ਵੀਰ ਹੈ ਨਹੀਂਗਾ, ਨਹੀਂ ਤਾਂ ਆਪਾਂ ਇਹਦੀ ਮੁੱਲਵਾੜੀ ਦੀ ਵੀ ਗੱਲਬਾਤ ਕਰ ਲੈਂਦੇ। ਸੋ ਇੱਧਰ ਤੁਸੀਂ ਸਾਰੀ ਹੀ ਮੰਡੀ ਦੇ ਵਿੱਚ ਦੇਖ ਸਕਦੇ ਹੋ ਵਿਊ, ਹਨਾ। ਵਧੀਆ ਚੰਗਾ ਸੋਹਣਾ ਮੌਸਮ ਹੈ ਤੇ ਮਾਨਸਾ ਮੰਡੀ ਦੇ ਵਿੱਚ। ਤੇ ਇਸ ਤਰ੍ਹਾਂ ਦੇ ਪਸ਼ੂ ਜੇਕਰ ਤੁਸੀਂ ਦੁੱਧ ਵਾਸਤੇ ਘਰੇਲੂ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਮਾਨਸਾ ਮੰਡੀ ਦੇ ਵਿੱਚ ਲਾਜ਼ਮੀ ਪਹੁੰਚਿਆ ਕਰੋ ਜੀ।
ਲਾਈਵ ਤੁਹਾਨੂੰ ਦਿਖਾ ਰਹੇ ਹਾਂ ਜੀ ਮਾਨਸਾ ਮੰਡੀ। ਸੋ ਮੰਡੀ ਹਲੇ ਚੱਲ ਰਹੀ ਹੈ, ਸਟਾਰਟਿੰਗ ਹੈ, ਸਵੇਰ ਸਵੇਰ ਦਾ ਟਾਈਮ ਹੈ। ਇੱਧਰ ਤਰਪਾਲਾਂ ਵਗੈਰਾ ਵੀ ਵੀਰ ਹਲੇ ਲਾ ਰਹੇ ਨੇਗੇ ਤੇ ਗਾਹਕ ਵਪਾਰੀ ਵੀਰ ਪਹੁੰਚੀ ਜਾਂਦੇ ਨੇ। ਇਸ ਤੋਂ ਪਹਿਲਾਂ ਤੁਹਾਨੂੰ ਰਾਮਪੁਰਾ ਪਸ਼ੂ ਮੰਡੀ ਵੀ ਦਿਖਾਈ ਸੀ ਇਸ ਚੈਨਲ ਦੇ ਉੱਤੇ। ਉੱਥੇ ਵੀ ਬਹੁਤ ਵਧੀਆ ਸੋਹਣੇ ਪਸ਼ੂ ਪਹੁੰਚੇ ਹੋਏ ਸੀ, ਹੈ ਨਾ। ਮੀਂਹ ਦਾ ਕਰਕੇ ਗਾਰਾ ਮਿੱਟੀ ਬਹੁਤ ਜ਼ਿਆਦਾ ਸੀ। ਆਵਾਜ਼ ਬੂਜ਼ ਨਾਲ ਦੀ ਨਾਲ ਦੱਸੀ ਚੱਲਿਆ ਕਰੋ ਨਾ ਕਿਸ ਤਰ੍ਹਾਂ ਹੁੰਦੀ ਹੈ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਮਾਨਸਾ ਮੰਡੀ। ਜਿਸ ਤਰ੍ਹਾਂ ਦੇ ਵੀ ਮਾਨਸਾ ਮੰਡੀ ਦੇ ਵਿੱਚ ਪਸ਼ੂ ਪਹੁੰਚੇ ਹੋਏ ਨੇ, ਤਾਂ ਵੱਧ ਚੜ੍ਹ ਕੇ ਜਿਹੜੇ ਮੇਰੇ ਵੀਰ ਗਾਂਆਂ ਦਾ, ਮੱਝਾਂ ਦਾ ਵਪਾਰ ਕਰਦੇ ਨੇ, ਉਹ ਮੰਡੀ ਦੇ ਵਿੱਚ ਲਾਜ਼ਮੀ ਪਹੁੰਚਿਆ ਕਰੋ ਜੀ। ਤੇ ਸਾਨੂੰ ਉਮੀਦ ਹੁੰਦੀ ਹੈ ਤੁਹਾਡੀ ਵੀ ਤੁਸੀਂ ਵੱਧ ਚੜ੍ਹ ਕੇ ਮੰਡੀ ਦੇ ਵਿੱਚ ਪਹੁੰਚੋ, ਖਰੀਦਦਾਰੀ ਕਰੋ ਪਸ਼ੂਆਂ ਦੀ। ਵਪਾਰੀ ਵੀਰ ਵਧੀਆ ਪਹੁੰਚਦੇ ਨੇ ਇੱਥੇ, ਵਧੀਆ ਸੋਹਣੇ ਪਸ਼ੂ ਆਉਂਦੇ ਨੇ, ਘਰੇਲੂ ਪਸ਼ੂ ਹਨਾ, ਜਿਨ੍ਹਾਂ ਨੂੰ ਦੁੱਧ ਵਾਸਤੇ ਪਸ਼ੂਆਂ ਦੀ ਲੋੜ ਹੁੰਦੀ ਆ। ਸੋ ਲਾਜ਼ਮੀ ਪਹੁੰਚਿਆ ਕਰੋ, ਹਰ ਵਾਰ ਆਪਾਂ ਮੰਡੀਆਂ ਦੇ ਵਿੱਚ ਲਾਈਵ ਹੁੰਦੇ ਹਾਂ। ਬਾਕੀ ਕਈ ਵਾਰ ਨਾ ਧੁੱਪ ਦਾ ਕਰਕੇ ਸਕਰੀਨ ਦੇ ਵਿੱਚ ਨਾਮ ਹੁਣ ਜੇ ਨਹੀਂ ਵੀ ਰਹਿਣਗੇ ਤਾਂ ਉਸ ਤੋਂ ਬਾਅਦ ਦੇ ਵਿੱਚ ਆਪਾਂ ਲਾਈਵ ਦੇ ਵਿੱਚ ਸਾਰੇ ਤੁਹਾਡੇ ਨਾਮ ਚੈੱਕ ਕਰਕੇ ਅਗਲੀ ਲਾਈਵ ਦੇ ਵਿੱਚ ਜ਼ਰੂਰ ਬੋਲਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਹਰ ਇੱਕ ਵੀਰ ਦਾ ਨਾਮ ਬੋਲਿਆ ਕਰਾਂਗੇ, ਪਿੰਡ ਲਾਜ਼ਮੀ ਦੱਸਿਆ ਕਰੋ। ਇੱਧਰ ਦੇਖ ਸਕਦੇ ਹੋ ਤੁਸੀਂ, ਵੀਰ ਕਰ ਰਿਹਾ ਮਾਲਸ਼, ਵਧੀਆ ਕੂਲੇ ਪਿੰਡੇ ਦੀ, ਪਤਲੇ ਪਿੰਡੇ ਦੀ ਮੱਝ ਹੈ, ਹਨਾ। ਤੇ ਇਹਨੂੰ ਵੀ ਤੁਸੀਂ ਦੇਖ ਸਕਦੇ ਹੋ, ਵੀਰ ਪੂਰੀ ਮਾਲਸ਼ ਮੂਲਸ ਕਰ ਰਿਹਾ ਮੱਝ ਦੀ। ਕਿਹੜਾ ਪਿੰਡ ਆ ਭਰਾ ਦਾ?
ਭਗਤਪੁਰਾ ਮੋੜ ਹੈ ਜੀ।
ਭਗਤਪੁਰਾ ਮੋੜ ਤੋਂ ਬਾਈ ਪਹੁੰਚੇ ਹੋਏ ਨੇ ਪਸ਼ੂ ਲੈ ਕੇ। ਦੇਖ ਸਕਦੇ ਹੋ ਤੁਸੀਂ ਮਾਨਸਾ ਮੰਡੀ ਦੇ ਵਿੱਚ, ਤੇ ਹਰ ਮੰਡੀ ਇੱਥੇ ਪਹੁੰਚਦੇ ਨੇ ਵੀਰ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਪਸ਼ੂ ਦੀ ਲੋੜ ਹੁੰਦੀ ਹੈ ਨਾ, ਤਾਂ ਤੁਸੀਂ ਮਾਨਸਾ ਮੰਡੀ ਦੇ ਵਿੱਚ ਪਹੁੰਚਿਆ ਕਰੋ ਜੀ। ਬਹੁਤ ਸੋਹਣੇ ਸੋਹਣੇ ਚੰਗੇ ਵਧੀਆ ਪਸ਼ੂ ਹੁੰਦੇ ਨੇਗੇ ਮਾਨਸਾ ਮੰਡੀ ਦੇ ਵਿੱਚ। ਸੋ ਮੰਡੀਆਂ ਤੁਹਾਨੂੰ ਪਤਾ ਹੀ ਹੈ, ਕਾਫੀ ਟਾਈਮ ਤੋਂ ਬੰਦ ਰਹੀਆਂ ਸੀਗੀਆਂ, ਹੁਣ ਦੁਬਾਰੇ ਸਟਾਰਟ ਹੋਈਆਂ ਨੇ ਮੰਡੀਆਂ। ਦੂਜੀ ਤੀਜੀ ਮੰਡੀ ਹੈ ਇਹ। ਤਾਂ ਹੌਲੀ ਹੌਲੀ ਵਪਾਰੀ ਵੀਰਾਂ ਤੱਕ ਵੀਡੀਓ ਪਹੁੰਚੇ ਤਾਂ ਕਿ ਸਾਰੇ ਵਪਾਰੀ ਵੀਰ ਪਹੁੰਚਣ ਜੀ ਮੰਡੀਆਂ ਦੇ ਵਿੱਚ, ਹਨਾ। ਤੇ ਮੌਸਮ ਵਧੀਆ ਸੋਹਣਾ ਸਾਫ਼ ਹੋ ਗਿਆ। ਸੋ ਇੱਕ ਵਾਰੀ ਫੇਰ ਆਪਾਂ ਧੰਨਵਾਦ ਕਰ ਦਈਏ ਮੇਰੇ ਵੀਰਾਂ ਦਾ, ਜਿਹੜੇ ਮੇਰੇ ਵੀਰ ਲਾਈਵ ਦੇ ਵਿੱਚ ਜੁੜੇ ਹੋਏ ਨੇ। ਸੋ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ, ਤੁਹਾਡੀ ਵਧੀਆ ਚੰਗੀ ਸਪੋਰਟ ਹੈ ਆਪਾਂ ਨੂੰ। ਸੋ ਜੇਕਰ ਕਿਸੇ ਵੀ ਮੇਰੇ ਵੀਰ ਨੂੰ ਇੱਦਾਂ ਲੱਗਦਾ ਹੈ ਵੀ ਵੀਡੀਓ ਇਸ ਤਰ੍ਹਾਂ ਬਣਾਉਣੀ ਹੈ ਜਾਂ ਐਂ, ਤਾਂ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਜੀ, ਹੈ ਨਾ। ਤੇ ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਵਿੱਚ ਪਹੁੰਚੇ ਹੋਏ ਨੇ। ਜਦੋਂ ਹੁਣ ਆਪਾਂ ਆ ਰਹੇ ਸੀ ਮਾਨਸਾ ਕੈਂਚੀਆਂ ਤੇ ਨਾ, ਜਿੱਥੇ ਮਾਨਸਾ ਕੈਂਚੀਆਂ ਨੇ ਪਾਣੀ ਬਹੁਤ ਜ਼ਿਆਦਾ ਉੱਥੇ ਖੜ੍ਹਾ ਹੈਗਾ। ਇੱਧਰੋਂ ਮੰਡੀ 'ਚੋਂ ਜਦੋਂ ਆਪਾਂ ਜਾਵਾਂਗੇ, ਤੁਹਾਨੂੰ ਉਹ ਵੀ ਦੁਬਾਰੇ ਮੈਂ ਨਾ ਲਾਈਵ ਹੋ ਕੇ ਦਿਖਾਊਂਗਾ। ਹੁਣ ਮੈਂ ਥੋੜ੍ਹਾ ਜਿਹਾ ਲੇਟ ਹੋ ਰਿਹਾ ਸੀ, ਇਸ ਕਰਕੇ ਮੈਂ ਉੱਥੇ ਲਾਈਵ ਨਹੀਂ ਹੋਇਆ। ਤੇ ਪਰ ਇਸ ਤੋਂ ਬਾਅਦ ਦੇ ਵਿੱਚ ਨਾ ਜਦੋਂ ਮੰਡੀ ਤੋਂ ਆਪਾਂ ਚੱਲ ਜਾਵਾਂਗੇ ਤਾਂ ਲਾਜ਼ਮੀ ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਕ ਵਾਰੀ ਮੈਂ ਹਾਂ ਤੁਹਾਨੂੰ ਮੰਡੀ ਜਿਹੜੀ ਹੈਗੀ ਮਾਨਸਾ ਮੰਡੀ, ਉਹ ਕਰਵਾ ਦਈਏ ਚੈੱਕ, ਜਿਸ ਤਰ੍ਹਾਂ ਦੇ ਇੱਥੇ ਪਸ਼ੂ ਪਹੁੰਚੇ ਪਏ ਨੇ। ਬਾਕੀ ਇਸ ਤੋਂ ਬਾਅਦ ਦੇ ਵਿੱਚ ਜਿਹੜੀ ਆਪਾਂ ਵੀਡੀਓ ਬਣਾਵਾਂਗੇ, ਰੇਟ ਮੁੱਲ ਵਾੜੀ ਦੀ ਵੀ ਆਪਾਂ ਇੱਕ ਦੋ ਵੀਰਾਂ ਦੇ ਨਾਲ ਗੱਲਬਾਤ ਕਰਦੇ ਹੁੰਦੇ ਹਨਾ। ਸਾਰੇ ਪਸ਼ੂ ਤੁਹਾਨੂੰ ਦਿਖਾਉਂਦੇ ਆ ਜੀ, ਚੈੱਕ ਕਰਵਾ ਰਹੇ ਹਾਂ। ਸੋ ਬਣੇ ਰਿਹਾ ਕਰੋ ਵੀਡੀਓ ਦੇ ਨਾਲ। ਜਿਹੜੇ ਮੇਰੇ ਵੀਰ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ, ਸੋ ਦਿਲੋਂ ਧੰਨਵਾਦ ਆ ਉਹਨਾਂ ਦਾ। ਤੇ ਇਸ ਤਰ੍ਹਾਂ ਦੀ ਹੁੰਦੀ ਹੈ ਜੀ ਇਹ ਮਾਨਸਾ ਪਸ਼ੂ ਮੰਡੀ। ਤੇ ਹਰ ਇੱਕ ਮੰਡੀ ਤੁਹਾਨੂੰ ਦਿਖਾਉਂਦੇ ਆ, ਜਿਵੇਂ ਕਿ ਬੱਕਰਿਆਂ ਦੀ, ਬੱਕਰੀਆਂ ਦੀ ਮੰਡੀਆਂ ਵੀ ਤੁਹਾਨੂੰ ਚੈੱਕ ਕਰਵਾਉਂਦੇ ਹੁੰਦੇ ਆ। ਤੇ ਬਾਕੀ ਸਿਰੇ ਮੱਝਾਂ ਗਾਈਆਂ ਦੀਆਂ ਮੰਡੀਆਂ ਜਿਹੜੀਆਂ ਲੱਗਦੀਆਂ ਨੇ ਜਿੱਥੇ ਜਿੱਥੇ ਵੀ ਪੰਜਾਬ ਦੀਆਂ ਸਾਰੀਆਂ ਮੰਡੀਆਂ ਹੀ ਤੁਹਾਨੂੰ ਤਕਰੀਬਨ ਦਿਖਾਉਂਦੇ ਹੁੰਦੇ ਆ, ਚੈੱਕ ਕਰਵਾਉਂਦੇ ਹੁੰਦੇ ਆ। ਤੇ ਜਿਹੜੇ ਮੇਰੇ ਵੀਰ ਲਾਈਵ ਦੇ ਵਿੱਚ ਜੁੜ ਰਹੇ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਵਿੱਚ, ਉਧਰ ਤੁਸੀਂ ਗੱਡੀਆਂ ਦੇਖ ਸਕਦੇ ਹੋ ਪਿੱਛੇ ਹੈ ਨਾ, ਗੱਡੀਆਂ ਪਹੁੰਚੀ ਜਾਂਦੀਆਂ ਨੇ, ਆਈ ਜਾਂਦੀਆਂ ਨੇ ਗੱਡੀਆਂ ਹਲੇ। ਤੇ ਮੰਡੀ ਘੰਟੇ ਅੱਧੇ ਘੰਟੇ ਤੱਕ ਪੂਰੀ ਭਰ ਜਾਣੀ ਹੈਗੀ। ਸਟਾਰਟਿੰਗ ਹੈ ਮੰਡੀ ਦੀ। ਮੈਂ ਸੋਚਿਆ ਵੀ ਇੱਕ ਵਾਰੀ ਮੇਰੇ ਵੀਰਾਂ ਨੂੰ ਲਾਈਵ ਦੇ ਵਿੱਚ ਆਪਾਂ ਚੈੱਕ ਕਰਵਾ ਦਈਏ, ਕਿਉਂਕਿ ਹਰ ਮੰਡੀ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਸਟਾਰਟਿੰਗ ਦੇ ਵਿੱਚ ਪਹਿਲਾਂ ਆਪਾਂ ਲਾਈਵ ਹੋ ਕੇ ਤੁਹਾਨੂੰ ਮੰਡੀ ਦਾ ਚਾਰ ਚੁਫੇਰਾ ਵਿਊ ਦਿਖਾਉਂਦੇ ਹੈਗੇ। ਉਸ ਤੋਂ ਬਾਅਦ ਦੇ ਵਿੱਚ ਆਪਾਂ ਵੀਡੀਓ ਵੀ ਬਣਾਉਂਦੇ ਹਾਂ, ਜਿਹੜੀ ਵੀਡੀਓ ਕੱਟ ਡਾਊਨਲੋਡ ਕਰਕੇ ਆਪਾਂ ਨੈੱਟ 'ਤੇ ਚਾੜ੍ਹ ਦਿਆਂਗੇ ਹੈ ਨਾ, ਚੈਨਲ 'ਤੇ ਪਾਉਂਦੇ ਹੈਗੇ। ਉਹ ਵੀਡੀਓ ਨੂੰ ਵੀ ਤੁਸੀਂ ਚੰਗਾ ਵਧੀਆ ਭਰਵਾਂ ਹੁੰਗਾਰਾ ਦਿੰਦੇ ਹੋ ਜੀ, ਸੋ ਤੁਹਾਡਾ ਧੰਨਵਾਦ ਹੈ। ਤੇ ਇਸ ਤਰ੍ਹਾਂ ਦੀ ਹੈ ਜੀ ਇਹ ਮਾਨਸਾ ਪਸ਼ੂ ਮੰਡੀ। ਉਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਨਾ, ਪਸ਼ੂ ਖੜ੍ਹੇ ਨੇ, ਵਪਾਰੀ ਵੀਰ ਖੜ੍ਹੇ ਨੇਗੇ, ਪਹੁੰਚੇ ਪਏ ਨੇ, ਇੱਧਰ ਮਾਲ ਲਾਹ ਰਹੇ ਨੇਗੇ, ਗੱਡੀਆਂ ਲੱਗ ਰਹੀਆਂ ਨੇ ਹਲੇ। ਜਿਵੇਂ ਜਿਵੇਂ ਇੱਥੇ ਮੰਡੀ ਹੁਣ ਭਰੂਗੀ, ਉਸ ਦੇ ਹਿਸਾਬ ਦੇ ਨਾਲ ਆਪਾਂ ਫੇਰ ਤੁਹਾਨੂੰ ਕਰਵਾਉਂਦੇ ਰਹਾਂਗੇ ਚੈੱਕ, ਵੀਡੀਓ ਬਣਾਵਾਂਗੇ। ਕੇਰਾਂ ਲਾਈਵ ਦੇ ਵਿੱਚ ਤੁਸੀਂ ਮੋਟੀਆਂ ਮੋਟੀਆਂ ਤਸਵੀਰਾਂ ਦੇਖ ਲਓ, ਮੰਡੀ ਦੇ ਵਿੱਚ ਮਾਰ ਲਓ ਨਜ਼ਰ ਤੇ ਸਾਰੇ ਹੀ ਮੰਡੀ ਕਰ ਲਓ ਚੈੱਕ ਜੀ, ਤੁਹਾਨੂੰ ਦਿਖਾ ਰਿਹਾ ਹਨਾ। ਪਹੁੰਚ ਰਹੇ ਨੇ ਹਲੇ ਵਪਾਰੀ ਵੀਰ ਮੱਝਾਂ ਲੈ ਕੇ, ਗਾਈਆਂ ਲੈ ਕੇ। ਤੇ ਜੇਕਰ ਮੇਰੇ ਵੀਰ ਨੂੰ ਕਿਸੇ ਨੂੰ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਪਸ਼ੂ ਚਾਹੀਦਾ ਹੁੰਦਾ ਤਾਂ ਮੈਸੇਜ ਕਰਕੇ ਜ਼ਰੂਰ ਦੱਸ ਦਿਆ ਕਰੋ ਜੀ, ਜੇਕਰ ਸਾਨੂੰ ਪਤਾ ਹੁੰਦਾ ਹਨਾ ਤਾਂ। ਹਾਂਜੀ ਵੀਰ ਜੀ, ਕਿਹੜੇ ਪਿੰਡੋਂ ਆਏ ਹੋ? ਹੈਂ, ਕਿੱਥੋਂ ਆਏ? ਅਹਿਮਦਗੜ੍ਹ ਤੋਂ। ਠੀਕ ਹੈ ਜੀ, ਠੀਕ ਹੈ। ਅਹਿਮਦਗੜ੍ਹ ਮੰਡੀ ਤੋਂ ਵੀ ਪਹੁੰਚੇ ਪਏ ਨੇ ਮੇਰੇ ਵੀਰ। ਹਰ ਮੰਡੀ ਆਉਂਦੇ ਹੋ? ਠੀਕ ਹੈ ਜੀ, ਠੀਕ ਹੈ। ਮੱਝਾਂ ਲੈਣ ਵਾਸਤੇ ਆਉਂਦੇ ਹੋ ਜਾਂ ਵੇਚਣ ਖਾਤਰ? ਲੈਣ ਆਉਂਦੇ ਹੋ। ਕਿੰਨੇ ਕੁ ਪਸ਼ੂ ਖਰੀਦਦੇ ਹੁੰਦੇ ਹੋ? ਇੱਕ ਦੋ ਪਸ਼ੂ ਖਰੀਦਦੇ ਹੁੰਦੇ ਹੋ ਹਰ ਮੰਡੀ। ਠੀਕ ਹੈ, ਵਪਾਰ ਦਾ ਕੰਮ ਆਪਣਾ ਹਨਾ। ਸੋ ਇਹ ਵੀ ਵੀਰ ਪਹੁੰਚੇ ਪਏ ਨੇ। ਬਾਕੀ ਆਪਾਂ ਲਾਈਵ ਤੋਂ ਬਾਅਦ ਚ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ ਹਨਾ, ਵੀਡੀਓ ਬਣਾਵਾਂਗੇ। ਜਿਹੜੀਆਂ ਇਹ ਮੱਝਾਂ ਖਰੀਦਣਗੇ ਤੇ ਉਹਨਾਂ ਦੀ ਵੀਡੀਓ ਵੀ ਬਣਾਵਾਂਗੇ, ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਦੇ ਰੇਟ ਰਹਿੰਦੇ ਨੇ। ਸੋ ਇਹ ਸੀ ਜੀ ਮਾਨਸਾ ਮੰਡੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।